ਅੱਜ ਅਚਾਨਕ ਪਤਾ ਲੱਗਿਆ ਤੇ ਬੜਾ ਦਿਲ ਨੂੰ ਦੁੱਖ ਹੋਇਆ। ਮੈਂ ਅਰਦਾਸ ਕਰਦਾ ਕਿ ਪਰਮਾਤਮਾ ਉਹਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ਼ੇ।
ਸੋ ਇਸ ਜਗਤ ਨੂੰ, ਜੋ ਸਾਡੀ ਇੰਡਸਟਰੀ ਨੂੰ ਮਿਊਜ਼ਿਕ ਦਾ ਘਾਟਾ ਪਿਆ, ਉਹ ਤਾਂ ਕਦੀ ਪੂਰਾ ਨਹੀਂ ਹੋਣਾ। ਭਾਵੇਂ ਜਿਸ ਜਿਸਮਾਨੀ ਤੌਰ 'ਤੇ ਉਹ ਸਾਡੇ ਕੋਲੋਂ ਵਿਛੜ ਗਏ, ਪਰ ਉਹਨਾਂ ਦੀ ਰੂਹ ਹਮੇਸ਼ਾ ਉਹਨਾਂ ਦੇ ਸਰੋਤੇ, ਉਹਨਾਂ ਨੂੰ ਜੋ ਪਿਆਰ ਕਰਦੇ, ਉਹਨਾਂ ਦੀ ਗਾਇਕੀ ਨੂੰ, ਉਹਨਾਂ ਦੀ ਆਵਾਜ਼ ਨੂੰ ਹਮੇਸ਼ਾ ਹੀ ਜ਼ਿੰਦਾ ਰਹੂਗੀ, ਕਿਉਂਕਿ ਕਲਾਕਾਰ ਕਦੇ ਚੰਗੇ ਗਾਉਣ ਵਾਲੇ ਹਮੇਸ਼ਾ ਅਮਰ ਹੋ ਜਾਇਆ ਕਰਦੇ ਆ।
ਸਾਡਾ ਭਰਾ ਸਾਨੂੰ ਪਿਆਰ ਕਰਦਾ ਸੀ ਬਹੁਤ ਵਿੱਕੀ, ਔਰ ਜਿੱਥੇ ਵੀ ਮਿਲਦਾ ਸੀ ਸਾਡੇ ਨਾਲ ਖੜਾ ਹੁੰਦਾ ਸੀ, ਹੱਸਦੇ ਸੀ, ਅਸੀਂ ਇਕੱਠੇ ਸ਼ੋਜ਼ ਵਗੈਰਾ 'ਤੇ ਇਕੱਠੇ ਹੁੰਦੇ ਰਹਿੰਦੇ ਸੀ। ਅੱਜ ਅਚਾਨਕ ਪਤਾ ਲੱਗਿਆ ਤੇ ਬੜਾ ਦਿਲ ਨੂੰ ਦੁੱਖ ਹੋਇਆ। ਮੈਂ ਅਰਦਾਸ ਕਰਦਾ ਕਿ ਪਰਮਾਤਮਾ ਉਹਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ਼ੇ ਔਰ ਸਾਨੂੰ ਅਸੀਂ ਉਹਨਾਂ ਦੇ ਬੱਚਿਆਂ ਦੇ ਵਿੱਚੋਂ vicky badshah ਨੂੰ ਦੇਖਦੇ ਹਾਂ। ਬੇਟਾ ਬੜਾ ਬਿਲਕੁਲ ਵਿੱਕੀ ਵਰਗਾ ਲੱਗਦਾ ਔਰ ਮੈਂ ਸਾਡੇ ਸਾਰੇ ਆਰਟਿਸਟ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਬੱਚਿਆਂ ਦਾ ਸਾਥ ਦੇਣਾ ਔਰ ਪਰਮਾਤਮਾ ਕਰੇ ਕਿ ਸਾਡਾ ਵਿੱਕੀ ਉਹਨਾਂ ਦੇ ਵਿੱਚੋਂ ਹੀ ਸਾਨੂੰ ਲੱਭਦਾ ਹੈ। ਸੋ ਮੇਰੇ ਮਨ ਬੜਾ ਖਰਾਬ ਹੈ, ਬੜਾ ਦੁੱਖ ਹੋਇਆ ਅੱਜ ਸਾਡੀ ਸੱਜੀ ਬਾਂਹ ਜਿਹੜਾ ਸਾਨੂੰ ਛੱਡ ਕੇ ਚਲਾ ਗਿਆ। ਦੁੱਖ ਦੀ ਘੜੀ ਹੈ। ਅਰਦਾਸ ਬੇਨਤੀ ਕਰਿਓ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਅਰਦਾਸ ਕਰਿਓ ਸਾਰੇ ਜਾਣੇ, ਕਿਉਂਕਿ ਸਾਡੀ ਆਰਟਿਸਟਾਂ ਦੀ ਜਿਹੜੀ ਲਾਈਫ ਹੈ, ਪਰਮਾਤਮਾ ਸਾਨੂੰ ਸ਼ੋਹਰਤਾਂ ਦੇ ਦਿੰਦਾ, ਉਸ ਤੋਂ ਬਾਅਦ ਫਿਰ ਜਦੋਂ ਇੱਕਦਮ ਸਾਡੇ ਹੱਥ ਦੇ ਵਿੱਚੋਂ ਇੱਦਾਂ ਜਾਂਦਾ ਸਭ ਕੁਛ, ਤੇ ਫਿਰ ਬੜਾ ਅਤੀਤ ਵੱਲ ਨੂੰ ਦੇਖ ਕੇ ਬੜਾ ਦੁੱਖ ਲੱਗਦਾ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਅਰਦਾਸ ਬੇਨਤੀ ਕਰੋ।
ਸੋ ਇਹ ਜੀ ਸਾਰੇ ਕਲਾਕਾਰ ਇਕੱਠੇ ਹੋਏ ਨੇ ਔਰ ਯਕੀਨ ਵੀ ਨਹੀਂ ਆ ਰਿਹਾ ਕਿ ਮਤਲਬ ਇੱਕ ਇੰਨਾ ਵਧੀਆ ਕਲਾਕਾਰ, ਇੱਕ ਸੂਫੀ ਗਾਇਕੀ ਦਾ ਮੈਨੂੰ ਲੱਗਦਾ ਕਿ ਇੱਕ ਅੰਤ ਹੋਇਆ ਜੀ। ਸੂਫੀ ਗਾਇਕੀ ਨੂੰ ਇੰਨਾ ਕੁ ਵਧੀਆ ਗਾਉਣ ਵਾਲਾ ਔਰ ਹਮੇਸ਼ਾ ਜਦੋਂ ਵੀ ਉਹਨੇ ਮਿਲਣਾ ਇੰਨੀ ਐਦਾਂ ਦਿਲਦਾਰ ਬਹੁਤ ਸੀ, ਦਿਲ ਦਾ ਬਹੁਤ ਹਮੇਸ਼ਾ ਸਤਿਕਾਰ ਕਰਦਾ ਸੀ, ਸਭ ਦਾ ਸਤਿਕਾਰ ਕਰਦਾ ਸੀ ਔਰ ਜਿਹੜੀ ਗੱਲ ਕਹਿਣੀ ਉਹਨੇ ਮੂੰਹ ਤੇ ਕਹਿ ਦੇਣੀ ਸੀ। ਦਿਲ ਦਾ ਬੜਾ ਸਾਫ਼ ਸੀ, ਕਿਸੇ ਦੇ ਪਿੱਠ ਪਿੱਛੋਂ ਨਹੀਂ, ਮੂੰਹ ਤੇ ਕਹਿ ਦਿੰਦਾ ਸੀ ਜਿਹਨੂੰ ਕਹਿਣਾ ਸੀ। ਮਤਲਬ ਦਿਲ ਦਾ ਬਾਦਸ਼ਾਹ ਵੀ ਸੀ ਔਰ vicky badshah ਤਾਂ ਹੈ ਹੀ, ਗਾਇਕੀ ਦਾ ਬਾਦਸ਼ਾਹ ਵੀ ਸੀ। ਸੋ ਬੜਾ ਦੁੱਖ ਹੈ ਜੀ ਉਹਦੇ ਪਰਿਵਾਰ ਨੂੰ, ਜੋ ਫਿਰੋਜ਼ ਜੀ ਨੇ ਕਹੀਆਂ ਸਾਰੀਆਂ ਗੱਲਾਂ ਉਹੀ ਨੇ ਕਿ ਉਹਦੇ ਪਰਿਵਾਰ ਨੂੰ ਬਸ ਮਾਲਕ ਆਪਣੇ ਚਰਨਾਂ ਵਿੱਚ ਉਹਨੂੰ, ਉਹਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਸਾਰੇ ਕਲਾਕਾਰ ਉਹਦੇ ਨਾਲ ਹਾਂ ਔਰ ਕਲਾਕਾਰ ਵੈਸੇ ਵੀ ਕਦੇ ਜਾਂਦਾ ਨਹੀਂ ਦੁਨੀਆ ਚੋਂ, ਇਹ ਤਾਂ ਇੱਕ ਉਹਨੂੰ ਹਮੇਸ਼ਾ ਦੁਨੀਆ ਸੁਣਦੀ ਰਹੂਗੀ। ਜਦੋਂ ਜਦੋਂ ਵੀ ਕਿਤੇ ਮੇਲੇ ਹੋਇਆ ਕਰਨਗੇ, vicky badshah ਨੂੰ ਜ਼ਰੂਰ ਯਾਦ ਕੀਤਾ ਜਾਊਗਾ। ਸੋ ਮਾਲਕ ਬਸ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਹੁਤ ਬਹੁਤ ਜ਼ਿਆਦਾ ਜੈ।
ਦੁੱਖ ਦੀ ਘੜੀ ਅੱਜ ਅਸੀਂ ਇੱਥੇ ਪਹੁੰਚੇ ਹਾਂ vicky badshah ਜੀ ਦੇ ਘਰ। ਯਾਰ ਯਾਰਾਂ ਦਾ vicky badshah ਅੱਜ ਜੋ ਕਿ ਸਾਡੇ ਤੋਂ ਵਿਛੜ ਗਏ ਨੇ, ਸਾਡੀ ਸੰਗੀਤ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਇੱਕ ਝਟਕਾ ਲੱਗਾ। ਜਦੋਂ ਰਾਤੀ ਸੁਣਿਆ ਤੇ ਮੈਂ ਲੁਧਿਆਣੇ ਸੀਗਾ ਤੇ ਮੈਂ ਕਿਹਾ ਯਾਰ ਮੈਨੂੰ ਯਕੀਨ ਨਹੀਂ ਹੋ ਰਿਹਾ। ਕਹਿੰਦੇ ਨਹੀਂ, ਸਰਦਾਰ ਅਲੀ ਭਾਜੀ ਦਾ ਮੈਨੂੰ ਫੋਨ ਆਇਆ, ਕਹਿੰਦੇ ਦੀਪਕ ਇੱਦਾਂ ਹੋਈ। ਮੈਂ ਕਿਹਾ ਭਾਜੀ ਮੈਂ ਲੁਧਿਆਣੇ ਹੀ ਪੁੱਛ ਲੈਂਦੇ ਹਾਂ। ਜਦੋਂ ਮੈਂ ਦੇਖਿਆ, ਮੈਂ ਘਰ ਗਿਆ ਤੇ ਮੈਨੂੰ ਫੇਰ ਜਾ ਕੇ ਯਕੀਨ ਜਿਹਾ ਆਇਆ ਵੀ ਵਿੱਕੀ ਤਾਂ ਸੁੱਤਾ ਪਿਆ। ਸੁੱਤਾ ਕਿਹੜਾ ਸੌਣ ਸੀ ਉਹ ਜਿਹੜਾ ਮਾਲਕ ਨੇ ਉਹਨੂੰ ਬੁਲਾ ਲਿਆ। ਜਦੋਂ ਦੇਖਿਆ ਤੇ ਘਰ 'ਚ ਰੋਣੇ ਧੋਣੇ ਲੱਗੇ ਹੋਏ, ਮਾਲਕ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਰਾਜੀ ਹੋ ਗਿਆ। ਤੇ vicky badshah ਜੀ ਅੱਜ ਮਾਲਕ ਦੇ ਚਰਨਾਂ 'ਚ ਜਾ ਬਿਰਾਜੇ ਹਨ, ਸਾਰੇ ਪਰਿਵਾਰ ਨੂੰ ਛੱਡ ਕੇ, ਸਾਰੇ ਬੱਚਿਆਂ ਨੂੰ ਛੱਡ ਕੇ। ਤੇ ਬੱਚੇ ਜਦੋਂ ਰੋਂਦੇ ਦੇਖਦੇ ਆ, ਦੇਖਿਆ ਨਹੀਂ ਜਾਂਦਾ। ਦੋ ਬੇਟੇ ਨੇ, ਗੁੱਡੀਆਂ ਰੋ ਰਹੇ ਨੇ, ਪਰਿਵਾਰ ਸਾਰਾ ਰੋ ਰਿਹਾ, ਉਹਨਾਂ ਦੇ ਵਾਈਫ, ਦੇਖਿਆ ਨਹੀਂ ਜਾ ਰਿਹਾ। ਇਸ ਕਰਕੇ ਅੱਜ ਅਸੀਂ ਉੱਥੇ ਪਹੁੰਚੇ ਹਾਂ, ਉਹਨਾਂ ਦੇ ਸੰਸਕਾਰ ਤੇ ਪਹੁੰਚੇ ਹਾਂ। ਤੇ ਰੂਹ ਜਿਹੜੀ ਵਿਛੜ ਗਈ, vicky badshah ਵਾਕਈ ਬਾਦਸ਼ਾਹ। ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਬਾਦਸ਼ਾਹੀ ਕਰਨੀ ਕੋਈ ਗੱਲ ਹੋਰ ਹੁੰਦੀ ਹੈ। ਕਹਿਣ ਨੂੰ ਅੱਜ ਕੱਲ੍ਹ ਸਾਰੇ ਬਾਦਸ਼ਾਹ ਨੇ, ਪਰ ਕਰਨ ਵਾਲਾ ਕੋਈ ਕੋਈ ਜੰਮਦਾ। ਲੋਕੋ ਸੂਰਮੇ ਉਮਰਾਂ ਥੋੜ੍ਹੀਆਂ ਪਾਇਆ ਕਰਦੇ ਨੇ, ਕਿਉਂਕਿ ਜਿਹੜਾ ਵਧੀਆ ਬੰਦਾ ਉਹਦੀ ਉਮਰ ਥੋੜ੍ਹੀ ਹੁੰਦੀ ਹੈ, ਸੋਹਣੀ। ਬਾਕੀ ਨਿਭਾ ਗਿਆ ਜਿੰਨੀ ਯਾਰੀ ਦੋਸਤੀ ਯਾਰਾਂ ਨਾਲ ਯਾਰੀਆਂ ਵੀ ਹੁੰਦੀਆਂ, ਘਾਟੇ ਬਹੁਤ ਹੋ ਗਏ ਨੇ। ਇਹਨਾਂ ਕਹਿੰਦੇ ਹੋਏ ਮਾਲਕ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ ਮਾਲਕ ਦਿੰਦੇ।
ਕਿ ਸਾਡੇ ਸੰਗੀਤ ਜਗਤ ਦਾ ਇੱਕ ਬਹੁਤ ਹੀ ਉੱਚਾ ਸਿਤਾਰਾ, ਕਾਮਯਾਬ ਸਿਤਾਰਾ, ਜਿਹਦਾ ਨਾਮ vicky badshah, ਉਹ ਇਸ ਦੁਨੀਆ ਨੂੰ ਛੱਡ ਗਿਆ। ਕਿਉਂਕਿ ਸਾਡੀ ਸਾਰੀ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਘਾਟਾ ਹੋਇਆ ਇਸ ਚੀਜ਼ ਦਾ ਕਿ ਲੋਕੀ ਗਾਣੇ ਕਰਦੇ ਆ, ਬਣਾਉਂਦੇ ਆ, ਵੀਡੀਓ ਕਰਦੇ ਆ, ਟੀ ਵੀ 'ਤੇ ਲਾਉਂਦੇ ਆ, ਉਹ ਬੰਦਾ ਬਿਨਾਂ ਗਾਣਿਆਂ ਤੋਂ ਹੀ ਹਿੱਟ, ਜਿਹਨੂੰ ਦੁਨੀਆ ਮੁਹੱਬਤ ਕਰਦੀ ਸੀ, ਉਹਦੇ ਲਾਈਵ ਨੂੰ ਲੋਕਾਂ ਨੇ ਪਿਆਰ ਕੀਤਾ। ਮੇਰੇ ਸ਼ਹਿਨਸ਼ਾਹ ਕੁੱਤਿਆਂ 'ਚ ਰੱਖ ਲਏ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਐਸੇ ਐਸੇ ਗਾਣਿਆਂ ਦੇ ਨਾਲ ਉਹਨਾਂ ਦੇ ਸਰੋਤਿਆਂ ਦਾ ਦਿਲ ਦਿਲ ਦੇ ਵਿੱਚ ਜਗ੍ਹਾ ਬਣਾਈ। ਔਰ ਉਹਨਾਂ ਦੇ ਤੁਸੀਂ ਮੁਹੱਬਤ ਨੂੰ ਇਹ ਸਾਰੇ ਇਕੱਠ ਤੋਂ ਜਾਣ ਸਕਦੇ ਹੋ ਕਿ ਦੁਨੀਆ ਉਹਨਾਂ ਨੂੰ ਕਿੰਨੀ ਕੁ ਮੁਹੱਬਤ ਕਰਦੀ ਸੀ, ਕਿੰਨਾ ਕੁ ਪਿਆਰ ਕਰਦੀ ਸੀ ਕਿ ਦੂਰੋਂ ਦੂਰੋਂ ਚੱਲ ਕੇ ਹਰ ਬੰਦੇ ਨੇ ਦੁੱਖ ਜ਼ਾਹਰ ਕਰਨ ਲਈ ਇੱਥੇ ਪਹੁੰਚਿਆ ਕਿ vicky badshah ਜੀ ਇਸ ਦੁਨੀਆ ਤੇ ਨਹੀਂ ਰਹੇ। ਤੇ ਸਾਰਿਆਂ ਨੂੰ ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿ ਇੱਕਦਮ ਮੈਂ ਫੋਨ ਮਾਰਿਆ, ਕਹਿੰਦੇ ਭਾਜੀ ਆਹ ਗੱਲ ਆਈ ਆ, ਅੱਜ ਪਤਾ ਲੱਗਿਆ ਕਿ ਬੜੀ ਗੱਲ ਵਾਇਰਲ ਹੋ ਰਹੀ ਹੈ ਕਿ ਵਿੱਕੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਮੈਂ ਕਿਹਾ ਯਾਰ ਇੱਦਾਂ ਵੈਸੇ ਫੇਕ ਹੋ ਸਕਦਾ, ਸ਼ਾਇਦ ਕਿਸੇ ਨੇ ਫੇਕ ਪਾਤਾ ਹੋਵੇ। ਪਰ ਜਦੋਂ ਮੈਂ ਫੋਨ ਕੀਤਾ ਵਿੱਕੀ ਦੇ ਨੰਬਰ 'ਤੇ ਤਾਂ ਵਿੱਕੀ ਦਾ ਫੋਨ ਬੰਦ ਆ ਰਿਹਾ ਸੀ। ਫਿਰ ਮੈਂ ਉਹਦੇ ਨਾਲ ਅਸਿਸਟੈਂਟ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਦੱਸਿਆ, ਕਹਿੰਦੇ ਭਾਜੀ ਬਾਕੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਤੇ ਇੱਕਦਮ ਕਿ ਕਹਿੰਦੇ ਇੱਕਦਮ ਜਿਵੇਂ ਸਨਾਟਾ ਜਿਹਾ ਹੀ ਛਾ ਜਾਂਦਾ ਕਿ ਯਕੀਨ ਹੀ ਨਹੀਂ ਹੋਇਆ ਕਿ ਯਾਰ ਹਜੇ ਕੱਲ੍ਹ ਪਰਸੋਂ ਅਸੀਂ ਗੱਲਾਂ ਕੀਤੀਆਂ, ਮਿਲਣ ਦੇ ਪਲਾਨ ਕਰਦੇ ਸੀ ਵੀ ਅਸੀਂ ਆਹ ਕੁਛ ਕਰੀਏ, ਕੁਛ ਪਲਾਨ ਕਰ ਰਹੇ ਸੀ। ਮੁਹੱਬਤ ਸੀ ਯਾਰਾਂ ਦਾ ਯਾਰ, ਜਿੱਦਾਂ ਕਹਿ ਦਈਏ ਕਿ ਗਾਇਕੀ ਗਾਉਣਾ ਵਜਾਉਣਾ ਇੱਕ ਵੱਖਰੀ ਗੱਲ ਹੈ, ਇੱਕ ਸੱਚੇ ਦਿਲ ਦਾ ਇਨਸਾਨ ਹੋਣਾ ਬਹੁਤ ਵੱਡੀ ਗੱਲ ਹੈ। ਰੂਹ ਦਾ ਬਾਦਸ਼ਾਹ ਸੀ ਸਾਡਾ ਭਰਾ, ਫਕੀਰਾਂ ਦਾ ਫਕੀਰ ਵੀ ਸੀ ਔਰ ਯਾਰਾਂ ਦਾ ਯਾਰ ਵੀ ਸੀ ਬਾਕੀ। ਸੋ ਸੋ ਇਸ ਜਗਤ ਨੂੰ, ਜੋ ਸਾਡੀ ਇੰਡਸਟਰੀ ਨੂੰ ਮਿਊਜ਼ਿਕ ਦਾ ਘਾਟਾ ਪਿਆ, ਉਹ ਤਾਂ ਕਦੀ ਪੂਰਾ ਨਹੀਂ ਹੋਣਾ। ਭਾਵੇਂ ਜੋ ਜਿਸਮਾਨੀ ਤੌਰ 'ਤੇ ਉਹ ਸਾਡੇ ਕੋਲੋਂ ਵਿਛੜ ਗਏ, ਪਰ ਉਹਨਾਂ ਦੀ ਰੂਹ ਹਮੇਸ਼ਾ ਉਹਨਾਂ ਦੇ ਸਰੋਤੇ, ਉਹਨਾਂ ਨੂੰ ਜੋ ਪਿਆਰ ਕਰਦੇ, ਉਹਨਾਂ ਦੀ ਗਾਇਕੀ ਨੂੰ, ਉਹਨਾਂ ਦੀ ਆਵਾਜ਼ ਨੂੰ ਹਮੇਸ਼ਾ ਹੀ ਜ਼ਿੰਦਾ ਰਹੂਗੀ, ਕਿਉਂਕਿ ਕਲਾਕਾਰ ਸਦਾ ਹੀ ਚੰਗੇ ਗਾਉਣ ਵਾਲੇ ਹਮੇਸ਼ਾ ਅਮਰ ਹੋ ਜਾਇਆ ਕਰਦੇ ਆ। ਇਸ ਕਰਕੇ ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਇਹੀ ਕਹਿਣਾ ਕਿ ਵਾਹਿਗੁਰੂ ਜੋ ਇਸ ਦੁੱਖ ਦੀ ਘੜੀ ਦਾ ਪਹਾੜ ਉਹਨਾਂ ਦੇ ਪਰਿਵਾਰ 'ਤੇ ਟੁੱਟਿਆ, ਉਹਨਾਂ ਨੂੰ ਇਹਦੇ ਨਾਲ ਲੜਨ ਦਾ ਬਲ ਬਖਸ਼ਣ ਤੇ vicky badshah ਜੋ ਸਾਡਾ ਵੀਰ ਦਾਤੇ ਦੇ ਕਦਮਾਂ ਦੇ ਵਿੱਚ ਜਾ ਵਿਰਾਜਮਾਨ ਹੋਇਆ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ੇ।
ਚੇਅਰਮੈਨ ਪੰਜਾਬੀ ਵਿਰਾਸਤ ਸੱਭਿਆਚਾਰ ਮੰਚ ਪੰਜਾਬ। ਮੈਂ ਅੱਜ ਇੱਥੇ ਪੰਜਾਬ ਦੇ ਬਹੁਤ ਹੀ ਸੂਫੀ ਸਿੰਗਰ, ਵਧੀਆ ਨੌਜਵਾਨ ਗਾਇਕ, ਉਹਦੀ ਮੌਤ 'ਤੇ ਮੈਂ ਇੱਥੇ ਦਾਹ ਸੰਸਕਾਰ 'ਤੇ ਪਹੁੰਚਿਆ। vicky badshah ਗਾਇਕੀ ਦਾ ਇੱਕ ਬਹੁਤ ਸੁਰਾਂ ਦਾ ਧਨੀ ਸੀ। ਗਾਇਕੀ ਉਹਦੀ ਵਿਰਾਸਤ ਵਿੱਚ ਸੀ। ਉਹਦੇ ਪਿਤਾ ਜੀ ਮਾਸਟਰ ਸੋਮਨਾਥ ਢੋਲਕ ਮਾਸਟਰ ਬਹੁਤ ਮਸ਼ਹੂਰ ਸੀ। ਉਹਨਾਂ ਨੇ ਕਾਫੀ ਤਾਲੀਮ ਉਹਨਾਂ ਕੋਲੋਂ ਵੀ ਹਾਸਲ ਕੀਤੀ ਅਤੇ ਕਾਫੀ ਉਹਨਾਂ ਨੇ ਹੋਰ ਵੀ ਉਸਤਾਦਾਂ ਕੋਲੋਂ ਮਾਰ ਖਾਧੀ, ਜਿਹਦੇ ਨਾਲ ਅੱਜ ਉਹ ਪੰਜਾਬ ਦੇ ਵਿੱਚ ਸਰਮੌਰ ਗਾਇਕਾਂ ਦੀ ਗਿਣਤੀ ਵਿੱਚ ਸੀ। ਛੋਟੀ ਉਮਰ ਦੇ ਵਿੱਚ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਸਾਨੂੰ ਉਹਨਾਂ ਦਾ ਜਿਹੜਾ ਇਹ ਘਾਟਾ ਆ, ਬਹੁਤ ਜ਼ਿਆਦਾ ਘਾਟਾ ਪਿਆ। ਭਾਵੇਂ ਮੈਂ ਉਮਰ 'ਚ ਉਸ ਤੋਂ ਬਹੁਤ ਵੱਡਾ ਆ, ਉਹਨੂੰ ਚੱਕ ਕੇ ਖਿਲਾਇਆ, ਪਰ ਅੱਜ ਮੈਂ ਉਸ ਨੌਜਵਾਨ ਗਾਇਕ ਨੂੰ ਸਜਦਾ ਕਰਦਾ, ਸਲਾਮ ਕਰਦਾ, ਕਿਉਂਕਿ ਉਹ ਅੱਜ ਸਾਡੇ ਤੋਂ ਵਿਛੜ ਗਿਆ। ਔਰ ਸਾਰੇ ਪਰਿਵਾਰ ਦੇ ਨਾਲ ਅਸੀਂ ਇਸ ਦੁੱਖ ਘੜੀ ਦੇ ਵਿੱਚ ਹਾਜ਼ਰ ਹਾਂ, ਸ਼ਾਮਲ ਹਾਂ। ਸਾਰੇ ਸਰੋਤਿਆਂ ਦੇ ਨਾਲ ਅਸੀਂ ਹਾਜ਼ਰ ਹਾਂ, ਸ਼ਾਮਲ ਹੈ। ਸਾਡਾ ਮੰਚ ਸਾਰਾ ਇਸ ਦੁੱਖ ਦੀ ਘੜੀ ਵਿੱਚ ਨਾਲ ਸ਼ਾਮਲ। ਜੈ ਹਿੰਦ।
ਚਰਨ ਸਿੰਘ ਸ਼ਾਹ ਕੋਟੀ, ਪ੍ਰਧਾਨ ਪੰਜਾਬੀ ਸੰਗੀਤ ਸਭਾ। ਅੱਜ ਇਹ ਸਾਡਾ ਉਹ ਗਾਇਕੀ ਦਾ ਬਾਦਸ਼ਾਹ
Vicky Badshah ਜੀ, ਜਿਹੜੇ ਕਿ ਇਸ ਵੇਲੇ ਪੂਰੀਆਂ ਬੁਲੰਦੀਆਂ ਤੇ ਸੀ ਔਰ ਪੂਰੇ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜਾ ਵੱਡਾ ਨਾਂ ਸੀ, ਜਿਨ੍ਹਾਂ ਨੇ ਲੁਧਿਆਣੇ ਦਾ ਤੇ ਛਾਉਣੀ ਮਹੱਲੇ ਦਾ ਨਾਂ ਦੁਨੀਆ ਦੇ ਵਿੱਚ ਰੋਸ਼ਨ ਕੀਤਾ। ਔਰ ਅੱਜ ਜੋ ਸਾਨੂੰ ਇਤਨਾ ਵੱਡਾ ਘਾਟਾ ਪਿਆ, ਇਹ ਪੂਰਾ ਹੋਣ ਵਾਲਾ ਨਹੀਂ। ਮੈਂ ਇੱਕ ਮੰਗ ਕਰਾਂਗਾ ਸਰਕਾਰਾਂ ਤੋਂ ਤੇ ਸੰਸਥਾਵਾਂ ਤੋਂ ਕਿ ਇਸ ਗਾਇਕ ਦੇ ਨਾਂ ਤੇ ਕੋਈ ਨਾ ਕੋਈ ਬਹੁਤ ਵੱਡੀ ਯਾਦਗਾਰ, ਕੋਈ ਉਹਦੇ ਨਾਂ ਤੇ ਚੌਂਕ ਬਣਨਾ ਚਾਹੀਦਾ, ਨਹੀਂ ਉਹਦੇ ਨਾਂ ਤੇ ਕੋਈ ਬਹੁਤ ਵੱਡਾ ਟਰਸਟ ਇੱਕ ਬਣਨਾ ਚਾਹੀਦਾ, ਜਿਹੜਾ ਕਿ vicky badshah ਦਾ ਨਾਂ ਦੁਨੀਆ ਤੇ ਕਾਇਮ ਰਹਿ ਸਕੇ ਔਰ ਉਹਨਾਂ ਦੇ ਜੋ ਬੱਚੇ ਹੈ, ਉਹਨਾਂ ਨੂੰ ਜੋ ਪੜ੍ਹਾਈ, ਉਹਨਾਂ ਦੇ ਜੋ ਸ਼ਾਦੀਆਂ ਕਰਨੀਆਂ, ਉਹਨਾਂ ਬਾਰੇ ਸਾਨੂੰ ਕੁਝ ਨਾ ਕੁਝ ਜ਼ਰੂਰ ਸਰਕਾਰਾਂ ਨੂੰ ਤੇ ਸੰਸਥਾਵਾਂ ਨੂੰ ਤੇ ਕਲਾਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਅਸੀਂ ਕਲਾਕਾਰ ਹਾਂ ਤੇ ਕਲਾਕਾਰਾਂ ਕੋਲੇ ਲਫ਼ਜ਼ ਬਹੁਤ ਹੁੰਦੇ ਆ ਤੇ ਲਫ਼ਜ਼ਾਂ ਦੇ ਨਾਲ ਹੀ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। ਪਰ ਅੱਜ ਐਸਾ ਵਕਤ ਹੈ ਕਿ ਮਤਲਬ ਜਿੱਥੇ ਕੋਈ ਲਫ਼ਜ਼ ਕੰਮ ਨਹੀਂ ਆ ਰਿਹਾ ਤੇ ਸਾਰੇ ਲਫ਼ਜ਼ ਖਤਮ ਹੋ ਗਏ। ਵਿੱਕੀ ਨੇ ਬਚਪਨ ਤੋਂ ਹੀ ਆਪਣਾ ਨਾਮ, ਪਤਾ ਨਹੀਂ ਕਿਹਨੇ ਉਹਦਾ ਨਾਮ ਬਾਦਸ਼ਾਹ ਰੱਖਿਆ ਸੀਗਾ, ਵਿੱਕੀ ਦੇ ਨਾਲ ਬਾਦਸ਼ਾਹ ਲਾਇਆ ਸੀ। ਤੇ ਜਦੋਂ ਤੋਂ ਮੈਂ ਉਹਨੂੰ ਜਾਣਨ ਲੱਗਿਆ ਤੇ ਮੈਂ ਉਹਨੂੰ ਹਮੇਸ਼ਾ ਬਾਦਸ਼ਾਹ ਦੇ ਰੂਪ 'ਚ ਹੀ ਦੇਖਿਆ। ਉਹ ਵਾਕਈ ਨਾਮ ਦਾ ਬਾਦਸ਼ਾਹ ਵੀ ਸੀ ਔਰ ਦਿਲ ਦਾ ਵੀ ਬਾਦਸ਼ਾਹ ਸੀ। ਗਾਣਾ ਉਹ ਹਮੇਸ਼ਾ ਕਹਿੰਦਾ ਸੀਗਾ ਕਿ ਗਾਣਾ ਤੇ ਸਰਦਾਰ ਭਾਜੀ ਬਹੁਤ ਦੂਰ ਦੀ ਗੱਲ ਆ, ਤੇ ਬਸ ਮੈਨੂੰ ਮੁਹੱਬਤ ਮਿਲ ਰਹੀ ਹੈ, ਮੈਂ ਇਹ ਇਹਦੇ ਲਈ ਹੀ ਪਰਮਾਤਮਾ ਦਾ ਮੈਂ ਸ਼ੁਕਰਗੁਜ਼ਾਰ ਹਾਂ। ਹਮੇਸ਼ਾ ਉਹ ਫਕੀਰਾਂ ਦੇ ਦਰ ਤੇ ਝੁਕਦਾ ਸੀ ਔਰ ਆਪਣੇ ਆਪ ਨੂੰ ਵੇਚਣ ਵਾਲਾ ਕਲਾਕਾਰ ਸੀ, ਕਮਾਉਣ ਵਾਲਾ ਘੱਟ ਸੀ ਤੇ ਵੇਚਣ ਵਾਲਾ ਜ਼ਿਆਦਾ ਸੀ, ਤੇ ਉਹ ਆਪਣਾ ਆਪ ਲੁਟਾ ਦਿੰਦਾ ਸੀ। ਮੈਂ ਜਿੰਨਾ ਵੀ ਉਹਨੂੰ ਮਿਲਿਆ, ਮੈਂ ਮਤਲਬ ਕੱਲ੍ਹ ਜਦੋਂ ਸ਼ਾਮ ਨੂੰ ਮੈਨੂੰ ਇਹ ਨਿਊਜ਼ ਮਿਲੀ, ਫੇਸਬੁੱਕ ਤੋਂ ਹੀ ਅੱਜ ਕੱਲ੍ਹ ਵਾਇਰਲ ਹੋ ਜਾਂਦਾ ਸਾਰਾ ਕੁਝ, ਪਤਾ ਲੱਗ ਜਾਂਦਾ। ਮੈਂ ਧਰਮਕੋਟ ਜਾ ਰਿਹਾ ਸੀ ਤੇ ਬਿਲਕੁਲ ਸੁੰਨ ਹੋ ਗਿਆ ਸਾਰਾ ਸਿਸਟਮ, ਔਰ ਮੈਂ ਅੱਠ ਦਸ ਜਗ੍ਹਾ 'ਤੇ ਫੋਨ ਕਰਕੇ ਕਨਫਰਮ ਕੀਤਾ ਕਿ ਇਹ ਕਿਸੇ ਤਰ੍ਹਾਂ ਇਹ ਜਿਹੜੀ ਨਿਊਜ਼ ਹੈ ਝੂਠ ਹੋ ਜਾਵੇ ਨਾ, ਕੋਈ ਬੰਦਾ ਕਹਿ ਦੇਵੇ ਵੀ ਜੀ ਗਲਤ ਕਿਸੇ ਨੇ ਅਫਵਾਹ ਫੈਲਾ ਦਿੱਤੀ ਜਾਂ ਕੋਈ ਸ਼ੂਟਿੰਗ ਦਾ ਕੋਈ ਸੀਗਾ ਇੱਦਾਂ ਦਾ ਪਾਰਟ ਵੀ ਸ਼ੂਟ ਕਰ ਰਹੇ ਸੀਗੇ, ਪਰ ਨਹੀਂ, ਉਹ ਸੱਚ ਹੋਇਆ। ਮੈਂ ਅੱਜ ਦੇਖ ਰਿਹਾ, ਮਤਲਬ ਤੁਸੀਂ ਇੱਥੋਂ ਪਿਆਰ ਅੰਦਾਜ਼ਾ ਲਾਓ ਵੀ ਮਤਲਬ ਕੋਈ ਗਿਣਤੀ ਨਹੀਂ ਹੈ ਲੋਕਾਂ ਦੀ। ਇਹ ਕੋਈ ਕਲਾਕਾਰ ਤੇ ਹੈ ਨਹੀਂ, ਕਲਾਕਾਰ ਤੇ ਥੋੜ੍ਹੇ ਜਿਹੇ ਹੋਣਗੇ ਜਿੰਨੇ ਵੀ ਆਏ ਨੇ, ਬਟ ਇਹ ਆਮ ਲੋਕ ਪਹੁੰਚੇ ਆ, ਪਬਲਿਕ ਹੈ, ਤੇ ਪਬਲਿਕ ਉੱਥੇ ਜਾਂਦੀ ਹੈ ਜਿੱਥੇ ਉਹਨੂੰ ਕੋਈ ਪਿਆਰ ਕਰਨ ਵਾਲਾ।
ਵਿੱਕੀ ਨੂੰ ਪਿਆਰ ਕਰਨ ਵਾਲੇ ਪਹੁੰਚੇ।
ਪਬਲਿਕ ਨੂੰ ਜਿਹੜਾ ਪਿਆਰ ਕਰਦਾ, ਪਬਲਿਕ ਉਹਨੂੰ ਪਿਆਰ ਕਰਦੀ ਹੈ।
ਜੀ ਜੀ।
ਤੇ ਇਹ ਬੰਦਾ ਐਸਾ ਸੀ, ਕਦੇ ਪੈਸੇ ਪਿੱਛੇ ਨਹੀਂ, ਕਦੇ ਕਿਸੇ ਸਟੇਜ 'ਤੇ ਕਿਸੇ ਟਾਈਮਿੰਗ ਪਿੱਛੇ ਨਹੀਂ, ਕੋਈ ਝਗੜਾ ਨਹੀਂ ਕਿਸੇ ਬਾਬੇ ਨਾਲ ਨਹੀਂ, ਕਿਸੇ ਫਕੀਰ ਨਾਲ ਨਹੀਂ, ਕਿਸੇ ਕਲਾਕਾਰ ਨਾਲ ਨਹੀਂ। ਕਾਲੇ ਕੱਪੜੇ ਪਾਏ ਹੋਏ ਨੇ, ਉਹਨਾਂ ਤੈਨੂੰ ਲੁੱਟ ਲੈਣਾ ਜਿਹੜੇ ਆਪਣੇ ਬਣਾਏ ਹੋਏ ਨੇ। ਉਹ ਇੱਕ ਉਹਨਾਂ ਚੀਜ਼ਾਂ ਤੋਂ ਦੂਰ ਸੀ। ਮੈਂ ਮਤਲਬ ਲਫ਼ਜ਼ ਹੈ ਨਹੀਂ ਮੇਰੇ ਕੋਲ, ਮੈਂ ਸ਼ਰਧਾਂਜਲੀ ਕਿਹੜੇ ਲਫ਼ਜ਼ਾਂ ਨਾਲ ਮੈਂ ਪੇਸ਼ ਕਰਾਂ। ਬਸ ਖੁਦਾ ਅੱਗੇ ਦੁਆ ਕਰਦਾ ਕਿ ਅੱਲਾਹ ਪਾਕ ਜੰਨਤ ਨਸੀਬ ਕਰੇ, ਜਾਣੇ ਅਣਜਾਣੇ ਕੀਤੇ ਗੁਨਾਹਾਂ ਦੀ ਬਖਸ਼ਿਸ਼ ਹੋਵੇ, ਤੇ ਪਿੱਛੇ ਤਿੰਨ ਧੀਆਂ ਛੱਡ ਗਿਆ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਅੱਲਾਹ ਪਾਕ ਆਪ ਨਿਭਾਵੇ। ਇਨਸਾਨਾਂ ਦੇ ਵੱਸ ਦੀ ਗੱਲ ਨਹੀਂ, ਬਾਪ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ।
ਇੱਡਾ ਵੱਡਾ ਹਾਦਸਾ
ਕਿਸੇ ਨਾਲ ਨਾ ਰੱਬ ਕਰੇ। ਉਹ ਜਿਸ ਬੱਚੇ ਨੂੰ ਮੈਂ ਉਂਗਲ ਫੜ ਕੇ ਤੁਰਨਾ ਸਿਖਾਇਆ, ਨਾਲ ਤੋਰਿਆ, ਅੱਜ ਐਡੀਆਂ ਬੁਲੰਦੀਆਂ 'ਤੇ ਪਹੁੰਚ ਕੇ ਸਾਡਾ ਸਾਥ ਛੱਡ ਗਿਆ, ਸਾਰੇ ਪਰਿਵਾਰ ਨੂੰ ਦੁਖੀ ਕਰ ਗਿਆ। ਅਸੀਂ ਲਾਸਟ ਵਿੱਚ ਇਹੀ ਕਹਿੰਦੇ ਹਾਂ ਕਿ ਮਾਲਕ ਉਹਨੂੰ ਸਵਰਗਾਂ 'ਚ ਵਾਸਾ ਦੇਵੇ, ਕਿਉਂਕਿ ਇਸਦੀ ਪਾਕ ਰੂਹ, ਖੁਸ਼ ਰੂਹ ਦੁਨੀਆ 'ਤੇ ਦੁਬਾਰਾ ਨਹੀਂ ਆਉਂਦੀ। ਔਰ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਆਸ ਆਖਰੀ ਉਹਦੇ ਨਾਲ ਵਿਦਾਈ ਕਰਕੇ ਉਹਦੇ ਤੋਂ।
ਭਾਜੀ, ਗ- ਗੱਲ ਕੀ ਹੋਈ ਸੀ? ਇਹ ਕਿਹੜੀ ਵਜ੍ਹਾ ਕਰਕੇ ਮਤਲਬ ਇਹ ਅਹ,
ਭਾਜੀ, ਇਹਨਾਂ ਨੂੰ ਹੋਸਪਿਟਲ ਦੇ ਵਿੱਚ ਤਿੰਨ ਅਟੈਕ ਲਗਾਤਾਰ ਆਏ।
ਕਿਹੜੇ ਹਸਪੀਟਲ ਸੀ?
ਇਹ ਦਰੇ ਆਪਣੇ ਦਿਆਨੰਦ ਤੋਂ ਰਹੇ ਆ ਭਾਜੀ, ਸੌਰਬੀ ਹੋਸਪਿਟਲ ਆ, ਉਹਦੇ ਵਿੱਚ ਡਾਕਟਰਾਂ ਨੇ ਬਹੁਤ ਕੇਅਰ ਕੀਤੀ।
ਜੀ।
ਬਹੁਤ ਤਿੰਨ ਵਾਰੀ ਉਹਨਾਂ ਨੇ ਜਾਨ ਚਲੇ ਗਈ ਸੀ, ਬਚਾਇਆ, ਪੰਪਿੰਗ ਕਰ ਕਰਕੇ ਦੁਬਾਰਾ ਵਾਪਸ ਸਾਹ ਲਿਆਂਦੇ। ਤੀਜੀ ਵਾਰੀ ਸਾਡੇ ਮੁੰਡੇ ਅੰਦਰ ਗਏ, ਭਰਾ ਮੇਰਾ ਵੱਡਾ ਗਿਆ ਚੀਨੀ ਭਾਜੀ, ਉਹ ਅੰਦਰ ਗਏ ਅਤੇ ਉਹਨਾਂ ਨੇ ਹੁੰਗੂਰਾ ਵੀ ਭਰਿਆ, ਅੱਖ ਵੀ ਮਿਲਾਈ, ਕਹਿੰਦਾ ਮੈਂ ਠੀਕ ਹਾਂ। ਅਤੇ ਉਸ ਤੋਂ ਬਾਅਦ ਡਾਕਟਰ ਨੇ ਬਾਹਰ ਕੱਢਤਾ। ਉਸ ਤੋਂ ਬਾਅਦ ਫਿਰ ਚੌਥਾ ਅਟੈਕ ਆਇਆ। ਉਹ ਚੌਥੇ ਅਟੈਕ 'ਚ ਡਾਕਟਰਾਂ ਨੇ ਬਹੁਤ ਜ਼ੋਰ ਲਾਇਆ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਜੋ ਮਾਲਕ ਨੇ ਲਿਖਿਆ ਸੀ ਉਹਦੇ ਅੱਗੇ ਝੁਕਣਾ ਪੈਂਦਾ ਸਭ ਨੂੰ। ਇਸ ਕਰਕੇ ਅੱਜ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਸਾਰੇ ਵੀਰ ਜਿਹੜੇ ਮੇਰੇ ਵੀਰ ਆਏ ਨੇ, ਕਲਾਕਾਰ ਵੀਰ, ਲੀਡਰ ਸਾਹਿਬਾਨ, ਉਹ ਹੋਰ ਪ੍ਰੈਸ ਰਿਪੋਰਟਰ ਔਰ ਛੋਟੇ ਵੱਡੇ ਵੀਰ ਮੇਰੇ ਜਿਹੜੇ ਸਾਡੇ ਨਾਲ ਇਸ ਦੁੱਖ ਦੀ ਘੜੀ 'ਚ ਖੜ੍ਹੇ ਆ, ਸਾਰਿਆਂ ਨੂੰ ਮੈਂ ਇਹੀ ਕਹਾਂਗਾ ਕਿ ਆਪਣੇ ਛੋਟੇ ਵੱਡੇ ਵੀਰਾਂ ਨਾਲ ਪਿਆਰ ਕਰੋ ਔਰ ਇੱਦਾਂ ਦਾ ਦੁੱਖ ਕਿਸੇ 'ਤੇ ਵੀ ਨਾ ਆਵੇ। ਬਸ ਇਹਦੇ ਨਾਲ ਹੀ ਮੇਰੇ ਕੋਲ ਸ਼ਬਦ ਨਹੀਂ ਹੋਰ।
ਤੁਹਾਡਾ ਕੈਨੇਡਾ ਤੋਂ ਵੀਜ਼ਾ ਰਿਫਿਊਜ਼ ਹੈ। ਇਹ ਵੀਜ਼ਾ ਰਿਫਿਊਜ਼ ਹੁੰਦਾ ਕੋਰਸ ਦੀ ਗਲਤ ਚੋਣ ਦੇ ਨਾਲ। ਜੇਕਰ ਦੁਬਾਰਾ ਅਪਲਾਈ ਕਰਨਾ ਚਾਹੁੰਦੇ ਹੋ, ਸਾਨੂੰ ਇਸ ਨੰਬਰ ਤੇ WhatsApp ਕਰੋ ਔਰ ਆਪਣਾ ਕੈਨੇਡਾ ਜਾਣ ਦਾ ਸੁਪਨਾ ਸਾਕਾਰ ਕਰੋ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।